ਇੱਥੇ ਬਜ਼ੁਰਗ ਦੀ ਡੈਥ ਹੋ ਗਈ ਆ, ਕੋਈ ਸੌ ਸਾਲ ਤੋਂ ਉੱਪਰ ਹੀ ਕੋਈ ਡੈਥ ਹੋ ਗਈ, ਤਾਂ ਇੱਥੇ ਤਿੰਨਾਂ ਪੰਚਾਇਤਾਂ ਨੇ ਸਾਨੂੰ ਮਤਾ ਪਾ ਕੇ ਦਿੱਤੀਆਂ ਹੋਈਆਂ ਕਬਰਾਂ, ਮਨਜ਼ੂਰ ਕੀ ਸ਼ੁੱਧ ਕੀਤੀਆਂ ਹੋਈਆਂ ਕਬਰਾਂ। ਇੱਥੇ ਘੱਟੋ ਘੱਟ ਡੇਢ ਸੌ ਘਰ ਸਾਡੀ ਕ੍ਰਿਸਚਨ ਬਰਾਦਰੀ ਦਾ, ਤੇ ਜਿਹਦੇ ਵਿੱਚ ਮੜੀਆਂ ਨਹੀਂ, ਤੇ ਸਾਡੀਆਂ ਪੰਚਾਇਤਾਂ ਨੇ ਮੰਤਰਾਲਾ ਕੀਤਾ, ਸਾਨੂੰ ਤਿੰਨਾਂ ਪੰਚਾਇਤਾਂ ਨੇ ਮਤਾ ਪਾ ਕੇ ਕਬਰਸਤਾਨ ਦਿੱਤਾ ਹੋਇਆ। ਅੱਜ ਸਾਡਾ ਬਜ਼ੁਰਗ ਮਰਿਆ ਤੇ ਇੱਥੇ ਦੱਬਣਾ ਤੇ ਇੱਕੋ ਹੀ ਘਰ ਜਿਹੜਾ ਉਹ ਵਿਰੋਧ ਕਰ ਰਿਹਾ ਵੀ ਮੈਂ ਇੱਥੇ ਨਹੀਂ ਪੁੰਨ ਦੇਣੀਆਂ ਕਬਰਾਂ, ਮੇਰਾ ਘਰ ਵਾ ਲੱਗੇ। ਜੇ ਘਰ ਵਾ ਤੇ ਇਹ ਵੀ ਲੱਗੇ ਕਬਰਸਤਾਨ ਹੈ ਅ, ਅ, ਹੈਗਾ ਕਬਰਸਤਾਨ ਹੀ ਇਹ ਵੀ ਇਹ ਵੀ ਤਾਂ ਹੈ। ਜੇ ਇਹਦੇ ਕੋਲ ਡਰ ਲੱਗਦਾ ਇਕੱਲੇ ਮੁਰਦੇ ਕੋਲ, ਤੇ ਇਹ ਕੋਲ ਡਰ ਲੱਗਦਾ ਕਬਰਾਂ ਤੋਂ। ਇਹ ਸਾਰਾ ਮਸਲਾ ਜੀ। ਇਹਨਾਂ ਕਹਿੰਦੇ ਇਹਦੇ ਇਹਦੇ ਮੁੰਡੇ ਨੇ ਸਾਡੀ ਮੰਗ ਇਹੀ ਹੈ ਵੀ ਸ- ਸਾਨੂੰ ਮੁਰਦਾ ਦਫ- ਦਫਨਾਉਣ ਦਿੱਤਾ ਜਾਏ।
ਮਸਲਾ ਇਹ ਜੀ, ਇਹ ਰਿਹਾਇਸ਼ੀ ਸਾਡੇ ਪਲਾਟ ਨੇ ਇੱਥੇ। ਅਸੀਂ ਜੱਜ ਸਾਹਿਬ ਕੋਲ ਮੰਗ ਕੀਤੀ ਵੀ ਸਾਨੂੰ ਰਿਹਾਇਸ਼ੀ ਪਲਾਟਾਂ 'ਚ ਕਬਰਾਂ ਨਹੀਂ ਮਨਜ਼ੂਰ। ਪੰਚਾਇਤ ਦੀ ਟੋਟਲੀ ਇਹ ਮੜੀਆਂ ਅੱਜ ਤੋਂ ਤੀਹ ਸਾਲ ਪਹਿਲੇ ਦੀਆਂ ਬਣੀਆਂ, ਪਲਾਟ ਦੋ ਹਜ਼ਾਰ ਸੋਲਾਂ 'ਚ ਬਣੋਏ।
ਟੋਟਲ ਪੰਜਾਬੀ।
ਠੀਕ ਆ। ਅਸੀਂ ਕਿਹਾ ਵੀ ਜੇ ਤੁਹਾਨੂੰ ਤੰਗੀ ਆ ਤੇ ਇਹ ਵੀ ਮੜੀਆਂ ਪਟਾ ਕੇ ਕਿਤੇ ਹੋਰ ਜਗ੍ਹਾ ਸੈੱਟ ਕਰ ਦਿਓ,
ਥੱਲੇ ਜਗ੍ਹਾ ਬੜੀ ਹੈ ਪੰਚਾਇਤ ਦੀ,
ਉੱਥੇ ਕਬਰਾਂ ਵੀ ਨਾਲ ਦੇ ਦਿਓ, ਮੜੀਆਂ ਵੀ ਨਾਲ ਦੇ ਦਿਓ, ਉੱਥੇ ਸੈੱਟ ਕਰ ਦਿਓ। ਲੇਕਿਨ ਰਿਹਾਇਸ਼ੀ ਜੱਜ ਸਾਹਿਬ ਕਹਿੰਦੇ ਵੀ ਰਿਹਾਇਸ਼ੀ ਪਲਾਟਾਂ 'ਚ ਨਵੀਆਂ ਕਬਰਾਂ ਨਹੀਂ ਬਣ ਸਕਦੀਆਂ। ਇਹ ਹੁਣ ਕੱਲ ਕੱਲ ਤਰੀਕ, ਹੁਣ ਫੇਰ ਵੀਹ ਤਰੀਕ ਆ। ਇਹ ਉਦਾਂ ਹੀ ਛੱਡੀ ਸੀ। ਅਸੀਂ ਜਦੋਂ ਇਹਨਾਂ ਕਿਹਾ ਨੇ ਇੱਥੇ ਕਬਰਾਂ ਬਣਾਉਣੀਆਂ ਸੀ, ਉਦੋਂ ਕੇਸ ਲਾਤਾ, ਨਾਲ ਹੀ ਕੇਸ ਲਾਤਾ। ਇਹ ਗੋਲਡੀ ਨੇ ਲਾਇਆ ਵਾ, ਮੇਰਾ ਲੜਕਾ ਵਾ।
ਇਕੱਲਾ ਹੀ ਵਿਰੋਧ ਕਰ ਰਹੇ ਜੀ?
ਹਾਂਜੀ ਹਾਂਜੀ, ਇੱਥੇ ਘਰ ਹੀ ਇਕੱਲਾ ਵਾ ਸਾਡਾ, ਸਾਡਾ ਘਰ ਹੀ ਇਕੱਲਾ ਵਾ। ਪਲਾਟ ਦੋ ਹਜ਼ਾਰ ਸੋਲਾਂ ਦੇ ਕਟੋਏ ਅਸੀਂ, ਮੜੀਆਂ ਪਹਿਲੇ ਦੇ ਕਟੋਈਆਂ।
ਅਸੀਂ ਇਹ ਆ ਵੀ ਜਦੋਂ ਤੱਕ ਕੇਸ ਮੁੱਕ ਜੂਗਾ, ਕੇਸ ਜਦੋਂ ਹੱਕ 'ਚ ਕੇਸ ਹੋ ਜੂਗਾ, ਕਬਰਸਤਾਨ ਪੁੱਟੋ, ਜੋ ਮਰਜ਼ੀ ਕਰੋ, ਅਸੀਂ ਕਦੇ ਨਹੀਂ ਡੱਕਦੇ।
ਜੇ ਜੱਜ ਸਾਹਿਬ ਕੇਸ ਹੱਲ ਚ
ਅਸੀਂ ਕਵਾਂਗਾ ਨਹੀਂ ਕੇਸ ਲੱਗਾ ਵਾ, ਕੇਸ ਤੋਂ ਬਾਅਦ ਜੋ ਮਰਜ਼ੀ ਕਰਿਓ, ਅਸੀਂ ਨਹੀਂ ਡੱਕਾਂਗੇ। ਜੇ ਕੇਸ ਇਹਨਾਂ ਦੇ ਹੱਕ 'ਚ ਹੁੰਦਾ ਵਾ ਠੀਕ ਆ, ਅਸੀਂ ਨਹੀਂ ਕਵਾਂਗੇ, ਪਰ ਸਾਰੀ ਮੁੜ ਕੇ ਗੱਲ ਕਬਰ ਜਿੱਦਾਂ ਮਰਜ਼ੀ ਆ, ਅਸੀਂ ਡੱਕਦੇ। ਜਿੰਨ ਚਿਰ ਕੇਸ ਦਾ ਹੱਕ ਨਹੀਂ ਹੁੰਦਾ, ਅਸੀਂ ਨਹੀਂ ਪੁੱਟਣ ਦੇਵਾਂਗੇ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਇਹ ਹੈ ਕਿ ਅ, ਸਾਡੇ ਨਗਰ ਦੇ ਵਿੱਚ ਜਿਹੜੀ ਆ ਕਾਫੀ ਵੱਡੀ ਤਾਦਾਦ ਤੇ ਜਿਹੜੀ ਆ ਕ੍ਰਿਸ਼ਨੈਲਿਟੀ ਜਿਹੜੀ ਆ ਅ, ਈਸਾਈ ਧਰਮ ਦੇ ਜੋ ਲੋਕ, ਕ੍ਰਿਸਚਨ ਜੋ ਲੋਕ ਆ, ਉਹ ਕਾਫੀ ਵੱਡੀ ਤਾਦਾਦ ਤੇ ਆ ਤੇ ਉਹਨਾਂ ਕੋਲ ਕੇਵਲ ਉੱਥੇ ਕਨਾਲ ਕੁ ਥਾਂ ਵਾ ਜਿਹੜਾ ਇਹ ਜਿਹੜਾ ਅੰਤਮ ਸਮੇਂ ਤੇ ਜਦੋਂ ਬੰਦਾ ਚੜ੍ਹਾਈ ਕਰਦਾ ਤੇ ਉਹਨੂੰ ਦਫਨਾਉਣ ਵਾਸਤੇ, ਕਿਉਂਕਿ ਇਹ ਲੋਕ ਦੱਬਦੇ ਆ ਜੀ। ਸੋ ਉਹਨਾਂ ਨੂੰ ਇਹ ਪਿਛਲੀ ਪੰਚਾਇਤ ਨੇ ਜੋ ਸਾਡੇ ਤੋਂ ਪਹਿਲੇ ਆ, ਉਹ ਐਮਐਲਏ ਸਾਹਿਬ ਨੇ ਜੋ ਉਸ ਟਾਈਮ ਦੇ ਮੌਜੂਦਾ ਐਮਐਲਏ ਤੇ ਹੁਣ ਵੀ ਉਹ ਮੌਜੂਦਾ ਐਮਐਲਏ ਆ, ਤੇ ਉਹਨਾਂ ਪੰਚਾਇਤ ਨੇ ਮਤਾ ਪਾ ਕੇ ਆਹ ਡੇਢ ਕਨਾਲਾਂ ਇਹਨਾਂ ਨੂੰ ਇਹਨਾਂ ਦੇ ਅਹ, ਕਹਿਣ ਤੇ ਹਨਾ, ਇਹਨਾਂ ਦੀ ਜੋ ਬੇਨਤੀ ਸੀ ਉਹਨੂੰ ਮਨਜ਼ੂਰ ਕਰਕੇ ਤੇ ਕ੍ਰਿਸਚਨ ਕਮਿਊਨਿਟੀ ਨੂੰ ਜਿਹੜਾ ਵਾ ਇਹ ਕਬਰਾਂ ਵਾਸਤੇ ਆ ਡੇਢ ਕਨਾਲ ਥਾਂ ਦਿੱਤਾ ਸੀ। ਸੋ ਇਹਦੇ ਵਿੱਚ ਮਤਾ ਪਿਆ ਹੈ ਪਿਛਲਾ, ਤੇ ਹੁਣ ਮੌਜੂਦਾ ਪੰਚਾਇਤ ਨੇ ਵੀ ਉਸ ਮਤੇ ਦੀ ਪ੍ਰੋੜਤਾ ਕਰਕੇ ਮਤਾ ਪਾ ਕੇ ਤੇ ਇਹਨਾਂ ਨੂੰ ਇਜਾਜ਼ਤ ਦਿੱਤੀ ਹੈ ਕਿ ਤੁਸੀਂ ਇਹਨੂੰ ਵਰਤ ਸਕਦੇ ਹੋ। ਉਹ ਇਸ ਕਲੋਨੀ ਦੇ ਵਿੱਚ ਸਿਰਫ ਕੇਵਲ ਇੱਕ ਬੰਦਾ ਜੋ ਇਲੀਗਲ ਤਰੀਕੇ ਨਾਲ ਰਹਿ ਰਿਹਾ, ਜਿਹਨੂੰ ਜਿਹਦੇ ਕੋਲ ਇੱਥੇ ਬਹੁਤ ਵੱਡੀ ਪ੍ਰਾਪਰਟੀ ਜਿਹੜੀ ਸਰਕਾਰੀ ਪੰਚਾਇਤ ਜਿਹਦਾ ਦੁਰਉਪਯੋਗ ਕਰ ਰਿਹਾ ਹੈ, ਬਾਰਾਂ ਪਲਾਟ ਹੈ ਇਹ ਬੰਦੇ ਕੋਲ ਔਰ ਬੀਡੀਪੀਓ ਇਹਦੇ ਵਿਜੀਲੈਂਸ ਤੱਕ, ਡਾਇਰੈਕਟਰ ਵਿਜੀਲੈਂਸ ਚੰਡੀਗੜ੍ਹ ਤੱਕ ਇਹਦਾ ਜਿਹੜਾ ਇਹਨਾਂ ਦੇ ਅਗੇਂਸਟ ਕੇਸ ਗਿਆ ਵਾ। ਕੋਈ ਇਹਨਾਂ ਲੋਕਾਂ ਦੀ ਸਰਕਾਰ ਦੇ ਵਿੱਚ ਹੱਥ ਪੈਂਦਾ, ਇਸ ਕਰਕੇ ਕੇਸ ਨੂੰ ਅੱਗੇ ਨਹੀਂ ਵਧਣ ਦੇਂਦੇ। ਇੱਥੇ ਦੋ ਘਰ ਇਹਨਾਂ ਨੇ ਇਲੀਗਲ ਕੰਸਟਰਕਸ਼ਨ ਕੀਤੀ, ਇੱਕ ਆ ਪਹਿਲੇ ਪਿੱਛੇ ਅ, ਕੈਮਰਾ ਮਾਰ ਕੇ ਦਿਖਾਓ ਤੇ ਇੱਕ ਆ ਅਗਲਾ। ਤੇ ਉਸ ਤੋਂ ਬਾਅਦ ਬਾਰਾਂ ਪਲਾਟ ਜਿਹੜੇ ਆ ਜਿਨ੍ਹਾਂ ਦੀ ਕੀਮਤ ਤਕਰੀਬਨ ਚਾਲੀ ਪੰਜਾਹ ਲੱਖ ਰੁਪਏ ਬਣਦੀ ਆ। ਮਤਲਬ ਸਰਕਾਰ ਦੀ ਸ਼ਹਿ ਦੇ ਨਾਲ ਕਿ ਕਿਹਦੀ ਸ਼ਹਿ ਦੇ ਨਾਲ ਇਹਨਾਂ ਨੇ ਧੱਕੇ ਨਾਲ ਫਿਰ ਆਣ ਕੇ ਧਮਕੀਆਂ ਦਿੰਦੇ ਆ, ਇੱਥੇ ਪੁਲਿਸ ਨੂੰ ਐਸਐਸਪੀ ਸੱਦ ਲਓ ਇੱਥੇ, ਜਿੱਦਾਂ ਇਹਨਾਂ ਦਾ ਆਪਣਾ ਹੁੰਦਾ। ਇਹਦੇ ਉੱਤੇ ਸਿਰ ਇੱਕ ਲਾ ਵੀ ਆ ਚੁਰਾਨਵੇਂ ਐਕਟ, ਜੋ ਪੰਚਾਇਤ ਐਕਟ ਵਾ, ਉਹਦੇ ਮੁਤਾਬਕ ਸਰਪੰਚ ਜੋ ਜ਼ਮੀਨ ਹੈ ਉਹ ਜੇ ਲੋੜਵੰਦ ਨੂੰ ਦੇ ਸਕਦਾ, ਉਹਨੂੰ ਪਾਵਰ ਹੈ ਗਵਰਨਮੈਂਟ ਦੀ। ਨਹੀਂ, ਸੁਪਰੀਮ ਕੋਰਟ ਦਾ ਬਣਾਇਆ ਹੋਇਆ ਕਾਨੂੰਨ ਜੋ ਜੇ ਉਹਨਾਂ ਦੀ ਬਣਾਈ ਹੋਈ ਕਮੇਟੀ ਹੈ ਬਾਨਵੇਂ ਦੀ, ਜਿਹਦੇ ਵਿੱਚ ਪਾਸ ਕੀਤਾ ਗਿਆ ਪੂਰੇ ਦੇਸ਼ ਦੇ ਵਿੱਚ ਪੰਚਾਇਤ ਐਕਟ ਪਾਸ ਕੀਤਾ ਚੁਰਾਨਵੇਂ, ਉਹਦੇ ਅਧੀਨ ਸ- ਪਰ- ਸਰਪੰਚ ਨੂੰ ਪੂਰੀ ਪਾਵਰ ਹੈ ਕਿ ਉਹ ਜ਼ਮੀਨ ਜਿਹੜੀ ਆ ਕਿਸ ਤਰੀਕੇ ਨਾਲ ਉਹਦੀ ਪ੍ਰੋਡਕਸ਼ਨ ਲੈਣੀ ਆ ਤਾਂ ਜਾਂ ਕਿਸ ਜ਼ਰੂਰਤਮੰਦ ਨੂੰ ਦੇਣੀ ਹੈ। ਉਹ ਪਾਵਰ ਸਿਰਫ ਪੰ- ਸਰਪੰਚ ਨੂੰ ਆ, ਹੋਰ ਕਿਸੇ ਨੂੰ ਨਹੀਂ ਆ। ਸੋ ਉਹਦੇ ਮੁਤਾਬਕ ਇਹ ਸਰਪੰਚ ਦੀ ਪੰਚਾਇਤ ਦੀ ਪਾਵਰ ਨੂੰ ਵੀ ਟਿੱਚ ਸਮਝਦੇ ਹਨ ਕਿ ਇਹਨਾਂ ਦੇ ਪਿੱਛੇ ਕੌਣ ਹੈ, ਕੀ ਮਕਸਦ ਹੈ, ਕੌਣ ਕੌਣ ਪੋਲੀਟੀਸ਼ੀਅਨ ਜਿਹੜਾ ਇਹਨੂੰ ਸ਼ਹਿ ਦੇ ਕੇ ਤੇ ਪਿੰਡ ਦੇ ਵਿੱਚ ਵਿਵਾਦ ਖੜਾ ਕਰ ਰਿਹਾ ਹੈ। ਅੱਜ ਦੇਖੋ ਇੱਕ ਬੰਦਾ ਚੜ੍ਹਾਈ ਕਰ ਗਿਆ ਹੈ, ਉਹਨੂੰ ਦਫਨਾਉਣ ਲਈ ਜਗ੍ਹਾ ਨਹੀਂ ਹੈ ਤਾਂ ਉਹ ਜਿਹੜਾ ਕਬਰ ਖੁਦ ਦੀ ਕਬਰ ਰੋਕੀ ਜਾ ਰਹੀ ਹੈ। ਇੱਕ ਬੜਾ ਵੱਡਾ ਇਸ਼ੂ ਆ। ਜੇ ਇੱਥੇ ਇਸ ਤਰ੍ਹਾਂ ਹੋਇਆ ਜਾਂ ਪ੍ਰਸ਼ਾਸਨ ਨੇ ਜਾਂ ਇੱਥੇ ਪਹੁੰਚ ਕੇ ਨਾ ਇਹਦੀ ਸਾਰ ਲਈ ਤੇ ਅਸੀਂ ਹੋ ਸਕਦਾ ਉਹਦੀ ਜਿਹੜੀ ਡੈੱਡ ਬੋਡੀ ਨੂੰ ਸੜਕ ਤੇ ਰੱਖਾਂਗੇ, ਫਿਰ ਜਾਮ ਲਾਵਾਂਗੇ ਪੂਰਾ, ਹਨਾ। ਸਾਰਾ ਨਗਰ ਫਿਰ ਇਕੱਠਾ ਹੋਏਗਾ, ਸਾਰੀ ਕਮਿਊਨਿਟੀ ਇਕੱਠੀ ਹੋਏਗੀ। ਆਹ ਦੇਖੋ ਕੈਮਰਾ ਮਾਰ ਕੇ ਕਿ ਇਕੱਲੇ ਬੰਦੇ ਨੇ ਕਬਰਾਂ ਦਾ ਸਥਾਨ 'ਚ ਇੱਕ ਕਿੱਥੇ ਬ- ਬੱਕਰੀਆਂ ਬੱਧੀਆਂ, ਇੱਟ ਸੁੱਟੀਆਂ, ਰੂੜੀ ਲਾਈ ਹੈ ਗਾਂ। ਦੇਖੋ ਇਹ ਜਿਹੜਾ ਕਬਰਸਤਾਨ ਨੂੰ ਜਾਗਤਾ ਸਾਰਾ ਦਿਖਾਓ ਕੈਮਰਾ ਮਾਰ ਕੇ। ਕੰਸਰਨ ਅਫਸਰ ਪਹੁੰਚ ਕੇ ਇਹਦਾ ਉਹਦਾ ਜਾਇਜ਼ਾ ਲੈ ਲੈਣ ਹਨਾ, ਕਿ ਤਾਂ ਜੋ ਅੱਗੇ ਵਿਵਾਦ ਖੜਾ ਨਾ ਹੋਵੇ। ਔਰ ਇੱਥੇ ਆਣ ਕੇ ਉਹ ਬਿਨਾਂ ਮਤਲਬ ਦੇ ਧਮਕੀਆਂ ਵੱਢਣ ਦੀਆਂ, ਮਾਰ ਦਾਂਗੇ, ਵੱਢ ਦਾਂਗੇ ਹਨਾ। ਇਹ ਸਾਰਾ ਤੁਸੀਂ ਇੱਥੇ ਸੁਣ ਲਿਆ ਵਾ ਤੇ ਇਹ ਇਹ ਚੀਜ਼ ਨੂੰ ਹਨਾ ਇਹ- ਇਹਨੂੰ ਰਿਕਾਰਡ ਕਰਕੇ ਇਹਨੂੰ ਪਹੁੰਚਾਇਆ ਜਾਵੇ।
ਇਹ ਪਿੰਡ ਭੁੱਲਚਾ ਕਲੋਨੀ ਵਿੱਚ ਜਿਹੜਾ ਵਾ ਸ਼ਮਸ਼ਾਨ ਘਾਟ ਦਾ ਮਸਲਾ ਸੀ ਤੇ ਇਹਦੇ ਵਿੱਚ ਜਿਹੜਾ ਵਾ ਦੋਵਾਂ ਪਾਰਟੀਆਂ ਨੂੰ ਥਾਣੇ ਦਾ ਟਾਈਮ ਦੇ ਦਿੱਤਾ ਤੇ ਇੱਕ ਪਾਰਟੀ ਲੈ ਕੇ ਚੱਲੇ ਆ ਤੇ ਬਾਕੀ ਜੋ ਕਾਰਵਾਈ ਹੋਏਗੀ ਉਹ ਬਾਕ- ਉੱਥੇ ਜਿਹੜੀ ਅਮਲ ਚ ਲਿਆਂਦੀ ਜਾਏਗੀ।
ਕੀ ਇਹ ਪੰਚਾਇਤੀ ਜ਼ਮੀਨ ਹੈਗੀ ਹੈ ਕਿ ਜਾਂ ਫਿਰ?
ਹਾਂਜੀ, ਵੀ ਪੰਚਾਇਤ ਕਹਿੰਦੀ ਜੀ ਪੰਚਾਇਤੀ ਜ਼ਮੀਨ ਆ, ਇਹ ਕਹਿੰਦੇ ਸਾਡੇ ਕੋਰਟ ਕੋਰਟ ਕੇਸ ਕੀਤਾ ਵਾ ਇਹ, ਤੇ ਹੁਣ ਅਸੀਂ ਉੱਥੇ ਜਾ ਕੇ ਫਿਰ ਵੇਖਦੇ ਹਾਂ ਮੌਕੇ ਤੇ, ਫਿਰ ਸਾਰੀ ਗੱਲਬਾਤ ਜੋ ਵੀ ਹੋਏਗੀ ਫਿਰ ਹੋਈ ਕਲੀਅਰ।
ਠੀਕ।
ਠੀਕ।